ਟਰੈਕਟਰ ਸਾਰਾ।
ਓਰੀਜਨਲ ਟਰੈਕਟਰ, ਟਾਇਰ?
ਟਾਇਰ ਹੈਗੇ 80 ਪੈਸੇ।
ਟਾਇਰ ਹੈਗੇ ਨੇ 80 ਪੈਸੇ, ਪਾਵਰ ਦੇ ਵਿੱਚ ਹੈ?
ਹਾਂ, ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਦੇ ਵਿੱਚ, ਇਹਦੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ?
ਡਿਸਟ੍ਰੀਬਿਊਟਰ ਲੱਗਿਆ ਹੋਇਆ।
ਤੇ ਇਹਦੀ ਡਿਮਾਂਡ ਕੀ ਆ?
70-75 ਪੈਸੇ ਹੈਗੇ ਆ।
70-75 ਪੈਸੇ ਟਾਇਰ ਨੇ, ਰਿੰਬਾਂ ਦਾ ਚੰਗਾ ਸਾਫ਼ ਪਿਆ ਹੈਗਾ।
ਸਾਰੇ ਟਰੈਕਟਰ ਓਰੀਜਨਲ ਹੈ।
ਸਾਰਾ ਮਗਰਾਟਾਂ ਦੇ ਵਿੱਚੋਂ ਵੀ ਐਨ ਸਾਫ਼ ਪਿਆ ਹੈਗਾ।
ਮਗਰਾਟ ਮਗਰੂਟ ਬਹੁਤ ਚੰਗਾ।
ਪਟੀਆ ਮਾਰ ਕੇ ਦਿਖਾਈ, ਟਾਇਰ ਜਮਾ ਨਵੇਂ ਨੇ।
ਚੌਕੜਾ ਨਵਾਂ ਪਿਆ ਹੋਇਆ ਜਮਾ।
ਚੌਕੜਾ ਜਮਾ ਟਾਇਰਾਂ ਦਾ ਨਵਾਂ ਹੈਗਾ। ਤੇ ਇਹ ਕਿੰਨੇ ਚ ਬਣ ਜੂ? ਇਹਦੇ ਮਗਰਾਟਾਂ ਤੇ ਟੇਪ ਟੂਪ ਚੰਗੀ ਲੱਗੀ ਹੋਈ ਆ। ਤੇ ਇਹ ਬਾਡੀ ਲਾਈਨ, ਇਹ ਕਿਰਲੋਸਕਰ ਇੰਜਨ ਚ ਆ ਬਾਈ?
ਕਿਰਲੋਸਕਰ।
ਕਿਰਲੋਸਕਰ ਇੰਜਨ ਦੇ ਵਿੱਚ ਆ। ਮੂਹਰਲੇ ਟਾਇਰ ਹੈਗੇ ਨੇ 80 ਪੈਸੇ, ਪਿਛਲੇ ਵੀ
80 ਪੈਸੇ ਹੈਗੇ ਆ। MRF ਦੇ ਨੇ ਪਹਿਲੇ ਗੁੱਡੀਅਰ ਦੇ 65-70 ਪੈਸੇ ਹੈਗੇ।
65-70 ਪੈਸੇ ਪਿਛਲੇ ਗੁੱਡੀਅਰ ਦੇ ਨੇ। ਗਰਾਟਾਂ ਤੇ ਟੇਪ ਲੱਗੀ ਹੋਈ ਆ, ਚੰਗੀ ਲੱਗੀ ਹੋਈ ਆ। ਤੇ ਇੱਕ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਅੱਜ ਫੇਰ ਆ ਗਏ ਬਰਨਾਲੇ ਟਰੈਕਟਰ ਮੰਡੀ 'ਚ ਬਾਈ ਗੁਰਲਾਲ ਕੋਲੇ। ਤੇ ਇਹ ਵੀਡੀਓ 'ਚ ਤੁਹਾਨੂੰ ਚਾਰ ਟਰੈਕਟਰ ਦਿਖਾਵਾਂਗੇ। ਕਰਦੇ ਆ ਪਹਿਲਾਂ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਧਰਮ।
ਤੇ ਅੱਜ ਕਿੰਨੇ ਟਰੈਕਟਰ ਦਿਖਾਉਣੇ ਆਪਾਂ?
ਚਾਰ ਹੈ ਜੀ।
ਚਾਰ ਦਿਖਾਉਣੇ ਆ। ਤੇ ਆਪਾਂ ਫਿਰ ਇੱਥੋਂ ਹੀ ਸ਼ੁਰੂ ਕਰ ਲਈਏ।
ਇਹਦੋਂ ਕਰ ਲਓ ਜੀ।
ਇਹ ਸਵਰਾਜ 855, ਇਹ ਕਿੰਨਾ ਮਾਡਲ ਆ?
10 ਮਾਡਲ ਆ ਜੀ।
2010 ਮਾਡਲ ਆ।
ਫਸਟ ਪਾਰਟੀ ਦਾ।
ਫਸਟ ਪਾਰਟੀ ਦਾ, ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਆ।
ਟਰੈਕਟਰ ਫੁੱਲ ਗਾਰੰਟੀ, ਓਰੀਜਨਲ ਟਰੈਕਟਰ ਸਾਰਾ।
ਓਰੀਜਨਲ ਟਰੈਕਟਰ, ਟਾਇਰ?
ਟਾਇਰ ਹੈਗੇ 80 ਪੈਸੇ।
ਟਾਇਰ ਹੈਗੇ ਨੇ 80 ਪੈਸੇ, ਪਾਵਰ ਦੇ ਵਿੱਚ ਹੈ?
ਹਾਂ, ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਦੇ ਵਿੱਚ। ਇਹ ਚੱਲਿਆ ਕਿ ਕਿੰਨਾ ਕੁ ਬਾਈ?
ਚੱਲਿਆ ਤਾਂ ਮੀਟਰ ਮੂਟਰ ਦੇਖਿਆ ਦਾ।
ਅੱਛਾ, ਤੇ ਇਹਦੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ?
ਬੱਤੀ। ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਤੇ ਇਹਦੀ ਡਿਮਾਂਡ ਕੀ ਆ?
ਇਹ ਤਾਂ 3.65 ਦਾ ਜੀ।
3,65,000 ਦਾ। ਮੌਕੇ ਤੇ ਇਹ ਕਿੰਨੇ ਦਾ ਬਣ ਜੂ?
ਕਰ ਦਿਆਂਗੇ ਮਾਨਤਾਨ।
ਮਾਣ ਤਾਣ ਹੋ ਜਾਊਗਾ। ਛਤਰੀ ਚੰਗੀ ਲੱਗੀ ਹੋਈ ਆ। ਤੇ ਇੱਧਰ ਆ ਗਿਆ ਅਰਜਨ, ਅਰਜਨ ਵੈਲੀ।
ਅਰਜਨ ਬੈਲੀ ਆ ਗਿਆ ਭਾਈ ਇੱਧਰ।
ਇਹ ਕਿੰਨਾ ਮਾਡਲ ਆ ਬਾਈ?
ਇਹ 14 ਮਾਡਲ ਆ ਜੀ, ਮੈਟ।
ਇਹ ਮੈਟ ਚ ਆ ਗਿਆ, 14 ਮਾਡਲ। ਟਾਇਰ ਇਹਦੇ ਹੈਗੇ ਨੇ 70-75 ਪੈਸੇ ਟਾਇਰ ਨੇ, ਰਿੰਬਾਂ ਦਾ ਚੰਗਾ ਸਾਫ਼ ਪਿਆ ਹੈਗਾ।
70-75 ਪੈਸੇ ਹੈਗੇ ਆ। ਸਾਰੇ ਟਰੈਕਟਰ ਓਰੀਜਨਲ ਹੈ।
ਸਾਰਾ ਵਿੱਚ ਮਰਾਟਾਂ ਦੇ ਵਿੱਚੋਂ ਵੀ ਐਨ ਸਾਫ਼ ਪਿਆ ਹੈਗਾ।
ਮਗਰਾਟ ਮਗਰੂਟ ਬਹੁਤ ਚੰਗਾ।
ਉਹ ਜੂਝ ਹੀ ਲੱਗੀ ਪਈ ਆ ਇਹਦੇ ਸਿਸਟਮ ਵਾਲੀ, ਹੈ ਨਾ?
ਹਾਂ ਹਾਂ ਜੀ।
ਤੇ ਇਹ ਕਿੰਨੇ ਚ ਬਣ ਜੂ ਬਾਈ?
ਇਹ ਤਾਂ 4.5 ਦਾ।
4.5 ਲੱਖ ਦਾ। ਮੌਕੇ ਤੇ ਮਾਣ ਤਾਣ ਆਪਣੇ ਸਾਰੇ ਟਰੈਕਟਰਾਂ ਚੋਂ ਕਰ ਹੀ ਦਵਾਂਗੇ।
ਕਰ ਦਾਂਗੇ ਮਾਨਤਾਨ ਤਾਂ ਹੋਈ ਜਾਊ।
ਤੇ ਆ ਆ ਗਿਆ 5310 ਜੌਂਡੀਅਰ ਕਾਲੇ ਢਿੱਡ ਚ, 2011 ਮਾਡਲ।
11 ਮਾਡਲ ਹੈ।
ਪਟੀਆ ਮਾਰ ਕੇ ਦਿਖਾਈ, ਟਾਇਰ ਜਮਾ ਨਵੇਂ ਨੇ।
ਚੌਕੜਾ ਨਵਾਂ ਪਿਆ ਵਾ ਜਮਾ।
ਚੌਕੜਾ ਜਮਾ ਟਾਇਰਾਂ ਦਾ ਨਵਾਂ ਹੈਗਾ। ਤੇ ਇਹ ਕਿੰਨੇ ਚ ਬਣ ਜੂ ਬਾਈ?
ਇਹ ਤੇ ਪੂਰੇ 5 ਦਾ।
ਇਹ ਪੂਰੇ 5 ਲੱਖ ਚ ਬਣ ਜੂਗਾ। ਛਤਰੀ ਚੰਗੀ ਲੱਗੀ ਹੋਈ ਆ, ਇਹਦੇ ਮਗਰਾਟਾਂ ਤੇ ਟੇਪ ਟੂਪ ਚੰਗੀ ਲੱਗੀ ਹੋਈ ਆ। ਤੇ ਇਹ ਬਾਡੀ ਲਾਈਨ ਦਾ ਸਾਰਾ ਓਰੀਜਨਲ ਆ, ਪਾਵਰ ਸਟੀਅਰਿੰਗ ਹੈ ਇਹ ਵੀ ਲਾਲ ਰਿੰਬਾਂ ਤੋਂ।
ਓਰੀਜਨਲ ਹੈ ਸਾਰਾ। ਲਾ ਰਿੰਬਾਂ ਤੋਂ।
ਤੇ ਇੱਧਰ ਆ ਗਿਆ ਸਵਰਾਜ 855, ਇਹ 2008 ਮਾਡਲ ਆ।
ਇਹ 8 ਮਾਡਲ ਆ।
ਇਹ ਕਿਰਲੋਸਕਰ ਇੰਜਨ ਚ ਆ ਬਾਈ?
ਕਿਰਲੋਸਕਰ।
ਕਿਰਲੋਸਕਰ ਇੰਜਨ ਦੇ ਵਿੱਚ ਆ। ਮੂਹਰਲੇ ਟਾਇਰ ਹੈਗੇ ਨੇ 80 ਪੈਸੇ, ਪਿਛਲੇ ਵੀ
80 ਪੈਸੇ ਹੈਗੇ ਆ। MRF ਦੇ ਨੇ ਪਹਿਲੇ ਗੁੱਡੀਅਰ ਦੇ 65-70 ਪੈਸੇ ਹੈਗੇ।
65-70 ਪੈਸੇ ਪਿਛਲੇ ਗੁੱਡੀਅਰ ਦੇ ਨੇ। ਇੰਜਨ ਗੇਅਰ ਪੱਖੋਂ ਫੁੱਲ ਗਾਰੰਟੀ ਆਪਣੀ।
ਪੂਰਾ ਚੰਗਾ ਇਹ ਵੀ। ਹਾਂ,
ਤੇ ਇਹ ਕਿੰਨੇ ਚ ਬਣ ਜੂਗਾ?
ਇਹ 3.25 ਦਾ।
ਇਹ 3.25 ਲੱਖ ਦਾ ਬਣ ਜੂ। ਇਹ ਤੇ ਵੀ ਜੂ ਜਾ ਵਗੈਰਾ ਲੱਗੀ ਹੋਈ ਆ, ਮਗਰਾਟਾਂ ਤੇ ਟੇਪ ਲੱਗੀ ਹੋਈ ਆ, ਚੰਗੀ ਲੱਗੀ ਹੋਈ ਆ। ਤੇ ਇੱਕ ਤਾਂ ਬਈ ਜਿਹੜਾ ਤੇਰਾ ਮੋਬਾਈਲ ਨੰਬਰ ਆ ਉਹ ਬੋਲ ਦੇ ਕਰ।
99152 75331।
99152 75331। ਬਾਕੀ ਨੰਬਰ ਟਾਈਟਲ 'ਚ ਚੱਲੀ ਜਾਂਦਾ। ਅੱਜ ਤਾਂ ਬਾਈ ਤੁਸੀਂ ਆਏ ਹੋਏ ਸੀ ਬਰਨਾਲੇ ਮੰਡੀ 'ਚ, ਉੱਦਾਂ ਫਿਰ ਕਿੱਥੇ ਮਿਲਣਗੇ ਇਹ ਚਾਰੇ ਟਰੈਕਟਰ?
ਹਾਂਜੀ, ਆਪ ਘਰੇ ਹੀ ਮਿਲਣਗੇ ਵੀਰੇ ਸਵੇਰੇ ਫਰਵਾਹੀ।
ਪਿੰਡ ਫਰਵਾਹੀ, ਪਿੰਡ ਫਰਵਾਹੀ ਮਿਲਣਗੇ ਸੱਜਣੋ। ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ, ਹੁਣ ਤੱਕ ਦਿਖਾਏ ਨੇ ਚਾਰੇ ਟਰੈਕਟਰਾਂ ਤੱਕ, ਕਰ ਲਿਓ ਸੰਪਰਕ, ਨੰਬਰ ਟਾਈਟਲ 'ਚ ਚੱਲੀ ਜਾਂਦਾ ਹੈਗਾ।